ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਸਿੱਖ ਰਾਜ ਦਾ ਮੁੱਢ ਕਿਵੇਂ ਬੱਝਿਆ। ਪਿਛਲੇ ਪ੍ਰਸੰਗ ਵਿੱਚ ਆਪ ਜੀ ਨੇ ਸਰਵਣ ਕੀਤਾ ਕਿ ਸਰਦਾਰ ਆਲਾ ਸਿੰਘ ਪਟਿਆਲੇ ਵਾਲੇ ਦੇ ਪੋਤਰੇ ਸਰਦਾਰ ਅਮਰ ਸਿੰਘ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਪਾਸੋਂ ਅੰਮ੍ਰਿਤ ਛਕਿਆ। ਇਸੇ ਖੁਸ਼ੀ ਵਿੱਚ ਸਰਦਾਰ ਆਲਾ ਸਿੰਘ ਨੇ ਈਸੜੂ ਦਾ ਪਰਗਨਾ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੂੰ ਭੇਟਾ ਕੀਤਾ। ਹੁਣ ਆਪਾਂ ਉਸ ਤੋਂ ਅੱਗੇ ਦਾ ਪ੍ਰਸੰਗ ਆਪ ਜੀ ਨਾਲ ਸਾਂਝਾ ਕਰਾਂਗੇ। ਉਧਰ ਤਰਨਾ ਦਲ ਸਰਹੰਦ ਫਤਿਹ ਕਰਕੇ ਦੁਆਬਾ ਜਲੰਧਰ ਵਿੱਚ ਜਾ ਪਹੁੰਚਿਆ। ਇਲਾਕੇ ਦਾ ਹਾਕਮ ਭੱਜ ਗਿਆ ਅਤੇ ਸਿੰਘਾਂ ਨੇ ਸਾਰੇ ਇਲਾਕੇ ਉੱਤੇ ਕਬਜ਼ਾ ਕਰ ਲਿਆ। ਇੱਥੋਂ ਚੱਲ ਕੇ ਤਰਨਾ ਦਲ ਨੇ ਲਾਹੌਰ ਨੂੰ ਜਾ ਘੇਰਾ ਪਾਇਆ। ਫਰਵਰੀ 1764 ਈਸਵੀ ਵਿੱਚ ਲਾਹੌਰ ਦਾ ਸਾਰਾ ਆਲਾ ਦੁਆਲਾ ਸਿੰਘਾਂ ਨੇ ਲੁੱਟ ਲਿਆ, ਪਰ ਸੂਬੇਦਾਰ ਕਾਬਲੀ ਮੱਲ ਸ਼ਹਿਰੋਂ ਬਾਹਰ ਨਾ ਨਿਕਲਿਆ, ਸਗੋਂ ਉਸ ਨੇ ਸ਼ਹਿਰ ਦੇ ਦਰਵਾਜ਼ੇ ਇੱਟਾਂ ਨਾਲ ਬੰਦ ਕਰਵਾ ਦਿੱਤੇ। ਸਿੰਘਾਂ ਨੇ ਕਾਬਲੀ ਮੱਲ ਅੱਗੇ ਤਿੰਨ ਸ਼ਰਤਾਂ ਰੱਖੀਆਂ। ਸ਼ਹਿਰ ਦੇ ਸਾਰੇ ਬੁੱਚੜ ਗਾਵਾਂ ਮਾਰਨ ਵਾਲੇ ਸਾਡੇ ਹਵਾਲੇ ਕਰ ਦਿਓ। ਦੂਸਰੀ ਸ਼ਰਤ, ਅੱਗੇ ਤੋਂ ਗਊ ਹੱਤਿਆ ਬੰਦ ਕਰੋ। ਤੀਸਰੀ ਸ਼ਰਤ, ਪੰਥ ਦੇ ਅੱਗੇ ਨਜ਼ਰਾਨੇ ਭੇਟ ਕਰੋ। ਕਾਬਲੀ ਮੱਲ ਨਾ ਮੰਨਿਆ ਤਾਂ ਸਿੰਘਾਂ ਨੇ ਦਿੱਲੀ ਦਰਵਾਜ਼ਾ ਤੋੜ ਕੇ ਅੰਦਰ ਹੱਲਾ ਕਰ ਦਿੱਤਾ ਅਤੇ ਸ਼ਹਿਰ ਦਾ ਬਹੁਤ ਸਾਰਾ ਹਿੱਸਾ ਲੁੱਟ ਲਿਆ। ਕਾਬਲੀ ਮੱਲ ਨੇ ਸਿੰਘਾਂ ਅੱਗੇ ਗੋਡੇ ਟੇਕ ਦਿੱਤੇ ਅਤੇ ਤਿੰਨੇ ਸ਼ਰਤਾਂ ਮੰਨ ਲਈਆਂ ਅਤੇ ਉਸ ਨੇ ਬਹੁਤ ਸਾਰੇ ਬੁੱਚੜ ਸਿੰਘਾਂ ਦੇ ਹਵਾਲੇ ਕਰ ਦਿੱਤੇ ਅਤੇ ਨਜ਼ਰਾਨਾ ਵੀ ਤਾਰ ਦਿੱਤਾ। ਤਰਨਾ ਦਲ ਦੇ ਜਥੇਦਾਰ ਸਰਦਾਰ ਹਰੀ ਸਿੰਘ ਭੰਗੀ ਨੇ ਆਪਣਾ ਨੁਮਾਇੰਦਾ ਟੇਕ ਚੰਦ ਲਾਹੌਰ ਦਰਬਾਰ ਵਿੱਚ ਨਿਯੁਕਤ ਕਰ ਦਿੱਤਾ, ਜੋ ਸਰਕਾਰੋਂ 10 ਰੁਪਏ ਰੋਜ਼ਾਨਾ ਲੈਂਦਾ ਤੇ ਕਾਬਲੀ ਮੱਲ ਨੂੰ ਹਰ ਕੰਮ ਵਿੱਚ ਸਲਾਹ ਦਿੰਦਾ। ਹਰ ਪ੍ਰਬੰਧ ਕਰਕੇ ਸਿੱਖਾਂ ਨੇ ਲਾਹੌਰ ਦਾ ਘੇਰਾ ਚੱਕ ਲਿਆ। ਇਸੇ ਸਮੇਂ ਸਰਦਾਰ ਸੋਭਾ ਸਿੰਘ ਨੇ ਪਰਗਨਾ ਨਿਆਜ਼ਮ ਬੇਗ ਮੱਲ ਲਿਆ, ਜੋ ਕਿ ਲਾਹੌਰੋਂ 8 ਮੀਲ ਦੀ ਵਿੱਥ ਉੱਤੇ ਸੀ। ਉਹ ਉਸ ਪਾਸਿਓਂ ਆਉਣ ਵਾਲਾ ਮਾਲ ਲੁੱਟ ਲੈਂਦਾ ਸੀ। ਕਾਬਲੀ ਮੱਲ ਨੇ ਪ੍ਰਵਾਨ ਕਰ ਲਿਆ ਕਿ ਸਰਦਾਰ ਸੋਭਾ ਸਿੰਘ ਆਉਣ ਵਾਲਾ ਮਾਲ ਨਾ ਲੁੱਟੇ, ਸ਼ਾਹੀ ਲਾਮੀ ਦਰਵਾਜ਼ੇ ਅੱਗੇ ਆਪਣਾ ਇੱਕ ਨੁਮਾਇੰਦਾ ਬਿਠਾ ਦੇਵੇ ਅਤੇ ਮਾਮਲਾ ਵਸੂਲ ਲਵੇ।
ਇਹ ਸਾਰੀਆਂ ਖਬਰਾਂ ਅਹਿਮਦ ਸ਼ਾਹ ਅਬਦਾਲੀ ਨੂੰ ਜਾ ਪਹੁੰਚੀਆਂ ਤਾਂ ਉਹ punjab ਵੱਲ ਫਿਰ ਤੋਂ ਤੁਰ ਪਿਆ। ਫਰਵਰੀ 1764 ਈਸਵੀ ਵਿੱਚ ਉਹਨੇ ਆਪਣੇ ਜਰਨੈਲ ਜਹਾਨ ਖਾਨ ਨੂੰ ਅੱਗੇ ਤੋਰਿਆ। ਜਹਾਨ ਖਾਨ ਸਿਆਲਕੋਟ ਆ ਪਹੁੰਚਿਆ ਤਾਂ ਸਿੰਘਾਂ ਨੇ ਉਸ ਨੂੰ ਘੇਰਾ ਪਾ ਲਿਆ। ਲੜਾਈ ਵਿੱਚ ਜਹਾਨ ਖਾਨ ਦਾ ਘੋੜਾ ਗੋਲੀ ਨਾਲ ਮਰ ਗਿਆ ਅਤੇ ਸਣੇ ਅਸਵਾਰ ਭੋਏਂ ਜਾ ਡਿੱਗ ਪਿਆ। ਸਿੰਘਾਂ ਸਮਝਿਆ ਕਿ ਜਹਾਨ ਖਾਨ ਮਾਰਿਆ ਗਿਆ ਹੈ, ਸੋ ਉਹਨਾਂ ਜੈਕਾਰੇ ਛੱਡਦੇ ਤਲਵਾਰਾਂ ਧੂਹ ਕੇ ਵੈਰੀ ਉੱਤੇ ਟੁੱਟ ਪਏ। ਜਹਾਨ ਖਾਨ ਤਾਂ ਜਾਨ ਬਚਾ ਕੇ ਪਿਸ਼ਾਵਰ ਨੂੰ ਭੱਜ ਗਿਆ, ਪਰ ਉਹਦੀ ਬਹੁਤ ਸਾਰੀ ਫੌਜ ਸਿੰਘਾਂ ਦੀ ਤਲਵਾਰਾਂ ਦੀ ਭੇਟਾ ਹੋ ਗਈ। ਸਿੰਘਾਂ ਨੇ ਵੈਰੀ ਦਾ ਡੇਰਾ ਲੁੱਟ ਲਿਆ। ਅਬਦਾਲੀ ਦੀ ਚੜ੍ਹਾਈ ਦੀ ਖਬਰ ਮਿਲ ਗਈ, ਸੋ ਸਿੰਘਾਂ ਨੇ ਆਪਣੇ ਪਰਿਵਾਰ ਜੰਮੂ ਭੇਜ ਦਿੱਤੇ ਅਤੇ ਆਪ ਵੈਰੀ ਦੇ ਟਾਕਰੇ ਦੀ ਤਿਆਰੀ ਕਰਨ ਲੱਗੇ। ਜਹਾਨ ਖਾਨ ਹਾਰ ਕੇ ਮੁੜਿਆ ਵੇਖ ਕੇ ਅਬਦਾਲੀ ਅੱਗ ਭਬੂਕਾ ਹੋ ਉੱਠਾ। ਉਹ ਸਿਆਲਕੋਟ ਪਸਰੂਰ ਦੇ ਰਾਹ ਸਿੱਧਾ ਚੱਲ ਕੇ ਕਲਾਨੌਰ ਜਾ ਪਹੁੰਚਿਆ। ਉੱਥੋਂ ਅੱਗੇ ਵਧਿਆ ਤਾਂ ਦੀਨਾਨਗਰ ਕੋਲ ਸਿੱਖਾਂ ਨੇ ਉਸ 'ਤੇ ਹੱਲਾ ਕਰ ਦਿੱਤਾ। ਸਿੱਖਾਂ ਨੇ ਇੰਨੇ ਦਲੇਰ ਹੋ ਚੁੱਕੇ ਸਨ ਕਿ ਉਹ ਹੁਣ ਬਦੋ-ਬਦੀ ਅਬਦਾਲੀ ਨਾਲ ਖਹਿਣ ਦਾ ਸਮਾਂ ਲੱਭ ਰਹੇ ਸਨ। ਇੱਥੋਂ ਅਬਦਾਲੀ ਲਾਹੌਰ ਨੂੰ ਤੁਰ ਗਿਆ। ਬਟਾਲੇ ਕੋਲ ਉਸ ਨੂੰ ਸਰਬਲੰਦ ਖਾਨ 8000 ਫੌਜ ਸਣੇ ਆ ਮਿਲਿਆ। ਇੱਥੇ ਸਿੱਖਾਂ ਨੇ ਫਿਰ ਅਬਦਾਲੀ 'ਤੇ ਹੱਲਾ ਕੀਤਾ। ਲੜਾਈ ਵਿੱਚ ਸਰਬਲੰਦ ਖਾਂ ਜ਼ਖਮੀ ਹੋ ਗਿਆ ਤੇ ਅਬਦਾਲੀ ਪੂਰੀ ਤਰ੍ਹਾਂ ਹਾਰ ਕੇ ਜੰਡਿਆਲੇ ਅਕਾਲ ਦਾਸ ਕੋਲ ਜਾ ਪਹੁੰਚਿਆ। ਅਬਦਾਲੀ 'ਤੇ ਹਮਲੇ ਦੀ ਇਹ ਘਟਨਾ ਮਾਰਚ 1764 ਈਸਵੀ ਦੀ ਹੈ। ਖਾਲਸੇ ਨੇ ਜੰਡਿਆਲੇ ਕੋਲ ਅਬਦਾਲੀ ਦੀ ਫੌਜ ਉੱਤੇ ਫਿਰ ਤੋਂ ਹਮਲਾ ਕਰ ਦਿੱਤਾ। ਲੜਾਈ ਵਿੱਚ ਰਹੀਮ ਖਾਨ ਬਖਸ਼ੀ ਮਾਰਿਆ ਗਿਆ ਤੇ ਦੁਰਾਨੀ ਫੌਜ ਹਾਰ ਕੇ ਕਿਲ੍ਹੇ ਜੰਡਿਆਲੇ ਵਿੱਚ ਜਾ ਵੜੀ। ਜੰਡਿਆਲੇ ਵਿੱਚ ਖਾਲਸੇ ਨੇ ਅਬਦਾਲੀ ਨੂੰ ਟਿਕਣ ਨਾ ਦਿੱਤਾ। ਉਹ ਡਰਦਾ ਉੱਥੋਂ ਉੱਠ ਕੇ ਲਾਹੌਰ ਕਿਲ੍ਹੇ ਵਿੱਚ ਜਾ ਲੁਕਿਆ। ਸਿੰਘ ਇੱਥੇ ਵੀ ਦੁਰਾਨੀ ਬਾਦਸ਼ਾਹ ਨੂੰ ਧਮਕਾਉਣ ਲੱਗੇ। ਉਹ ਜਥੇ ਬਣਾ ਕੇ ਲਾਹੌਰ ਦੇ ਬਾਹਰ ਫਿਰਦੇ ਅਤੇ ਕਿਸੇ ਵੀ ਦੁਰਾਨੀ ਨੂੰ ਸ਼ਹਿਰੋਂ ਬਾਹਰ ਨਾ ਨਿਕਲਣ ਦਿੰਦੇ। ਦੋ ਸਤਾਰ੍ਹਵੇਂ ਲਾਹੌਰ ਵਿੱਚ ਰਹਿ ਕੇ ਅਬਦਾਲੀ ਵਾਪਸ ਕਾਬਲ ਨੂੰ ਤੁਰ ਪਿਆ। ਜਦ ਉਹ ਰਾਵੀ ਟੱਪ ਰਿਹਾ ਸੀ ਤਾਂ ਸਿੰਘਾਂ ਨੇ ਉਸ ਦੀ ਫੌਜ ਉੱਤੇ ਫਿਰ ਹੱਲਾ ਕਰ ਦਿੱਤਾ। ਸਿੱਖ ਦੁਰਾਨੀ ਫੌਜ ਨੂੰ ਲੁੱਟ ਕੇ ਮਾਰ ਰਹੇ ਸਨ।
ਅਬਦਾਲੀ ਸਾਹਮਣੇ ਖਲੋਤਾ ਵੇਖ ਰਿਹਾ ਸੀ। ਜਿੰਨਾ ਕੁ ਫੌਜ ਰੱਬ ਕਰਾਏ ਦੀ ਬਚੀ, ਅਬਦਾਲੀ ਉਹ ਲੈ ਕੇ ਵਾਪਸ ਕਾਬਲ ਨੂੰ ਚਲਾ ਗਿਆ। ਇਹ ਉਹ ਅਬਦਾਲੀ ਹੈ ਜਿਸ ਨੇ ਪਿਛਲੇ ਹਮਲੇ ਵਿੱਚ ਘੱਲੂਘਾਰੇ ਸਮੇਂ ਕਹਿੰਦਾ ਸੀ ਕਿ ਮੈਂ ਹਿੰਦ ਵਿੱਚੋਂ ਸਿੱਖਾਂ ਨੂੰ ਖਤਮ ਕਰ ਚੱਲਿਆ ਹਾਂ, ਜਿਸ ਨੇ ਪਿਛਲੇ ਸਾਲ ਪਾਣੀਪਤ ਦੀ ਤੀਸਰੀ ਲੜਾਈ ਵਿੱਚ ਮਰਹੱਟਿਆਂ ਨੂੰ ਹਰਾਇਆ ਸੀ। ਅੱਜ ਉਹ ਅਬਦਾਲੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਿੰਘਾਂ ਤੋਂ ਡਰਦਾ ਆਪਣੇ ਘਰ ਨੂੰ ਭੱਜ ਰਿਹਾ ਸੀ। ਇਹ ਉਹਦਾ ਸੱਤਵਾਂ ਹਮਲਾ ਸੀ। ਅੱਜ ਦਾ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ, ਬਾਕੀ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।